ਸਿਟੀ ਨੀਡਸ ਅਤੇ ਨਗਰ ਨਿਗਮ ਲੁਧਿਆਣਾ ਦੇ ਸਾਂਝੇ ਤੌਰ ਤੇ ਜਿਹੜਾ ਇੱਕ ਦਾਨ ਮਹੋਤਸਵ ਮਨਾਇਆ ਜਾਂਦਾ ਸੀ ਲੁਧਿਆਣਾ ਦੇ ਵਿੱਚ, ਅੱਜ ਇਸ ਦਾ ਚੌਥਾ ਆਗਾਜ਼ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਸਾਡੇ ਨਾਲ ਸਿਟੀ ਨੀਡਸ ਅਤੇ ਦਾਨ ਮਹੋਤਸਵ ਮਨਾਉਣ ਵਾਲੇ ਜਿਹੜੀ ਸੰਸਥਾ ਹੈ, ਉਹ ਮੌਜੂਦ ਨੇ ਤੇ ਗੱਲਬਾਤ ਕਰਾਂਗੇ, ਕਿਉਂਕਿ ਇਸ ਦਾਨ ਮਹੋਤਸਵ ਦੇ ਵਿੱਚ ਤੁਸੀਂ ਆਪਣੀ ਉਹ ਚੀਜ਼ਾਂ ਦੇ ਸਕਦੇ ਹੋ ਜਿਹੜੀ ਤੁਹਾਡੇ ਲਈ ਜ਼ਰੂਰੀ ਨਹੀਂ ਹੈ, ਪਰ ਕਿਸੇ ਦੇ ਲਈ ਉਹ ਇੰਨੀ ਜ਼ਰੂਰੀ ਹੋ ਸਕਦੀ ਹੈ ਕਿ ਤੁਸੀਂ ਸਮਝ ਨਹੀਂ ਸਕਦੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਜਿਹੜੀ ਸੰਸਥਾ ਇਸ ਨੂੰ ਚਲਾ ਰਹੇ। ਸਰ, ਕਿਵੇਂ ਦੇਖਦੇ ਹੋ ਸਿਟੀ ਨੀਡਸ ਨਗਰ ਨਿਗਮ ਦੇ ਸਾਂਝਾ ਤੌਰ ਤੇ ਹੁਣ ਜਿਹੜਾ ਇਹ ਉਪਰਾਲਾ ਕੀਤਾ ਦਾਨ ਮਹੋਤਸਵ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲਦੇ ਪਏ ਨੇ, ਸਾਡੇ ਲਈ ਉਹ ਚੀਜ਼ ਜ਼ਰੂਰੀ ਨਹੀਂ ਹੁੰਦੀ, ਅਸੀਂ ਘਰੇ ਇੱਕ ਪਾਸੇ ਲਾਈ ਹੁੰਦੀ ਹੈ ਉਹ, ਪਰ ਕਿਸੇ ਲਈ ਉਹ ਇੰਨੀ ਲਾਹੇਵੰਦ ਹੋ ਜਾਂਦੀ ਹੈ ਕਿ ਉਹਨੂੰ ਦੇ ਕੇ ਅਸੀਂ ਉਹਦੀ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਹਾਂ, ਦੁਆਵਾਂ ਮਿਲਦੀਆਂ ਉਹਦੇ ਨਾਲ। ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਸਰ। ਇਸੇ ਸਪਿਰਿਟ ਦੇ ਨਾਲ ਹੀ ਦਾਨ ਉਤਸਵ ਸਟਾਰਟ ਕੀਤਾ ਗਿਆ ਸੀਗਾ ਕਿ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਕੱਪੜੇ, ਕਿਤਾਬਾਂ, ਟੌਇਜ਼, ਸ਼ੂਜ਼, ਇੰਨੀਆਂ ਚੀਜ਼ਾਂ ਪਈਆਂ ਹੁੰਦੀਆਂ ਜਿਹੜੀਆਂ ਜਾਂ ਤਾਂ ਛੋਟੀਆਂ ਹੋ ਗਈਆਂ ਜਾਂ ਜਿਨ੍ਹਾਂ ਤੋਂ ਸਾਡਾ ਹੁਣ ਮਨ ਭਰ ਗਿਆ ਤੇ ਲੇਕਿਨ ਅਸੀਂ ਉਹਨਾਂ ਨੂੰ ਸੁੱਟਦੇ ਨਹੀਂ ਆ ਕਿਉਂਕਿ ਠੀਕ ਕੰਡੀਸ਼ਨ 'ਚ ਹੁੰਦੀਆਂ। ਉਹਨਾਂ ਨੂੰ ਕਲੈਕਟ ਕਰਕੇ ਅਸੀਂ ਬੇਸਿਕਲੀ ਐਜ਼ ਦਾਨ ਤੁਹਾਡੇ ਤੋਂ ਡਿਮਾਂਡ ਕਰਦੇ ਹਾਂ ਔਰ ਉਹ ਚੀਜ਼ਾਂ ਆਲਮੋਸਟ ਨਿਊ ਕੰਡੀਸ਼ਨ 'ਚ ਹੁੰਦੀਆਂ। ਫਿਰ ਅਸੀਂ ਉਹਨਾਂ ਨੂੰ ਡਿਸਪਲੇ ਕਰਦੇ ਹਾਂ ਪ੍ਰੋਪਰ ਤਰੀਕੇ ਦੇ ਨਾਲ ਸਟੇਡੀਅਮ ਦੇ ਵਿੱਚ। ਉੱਥੇ ਸਾਡੇ ਪਾਰਟਨਰ ਐਨਜੀਓਜ਼ ਆਉਂਦੇ ਆ, ਉਹ ਚੀਜ਼ਾਂ ਦੇਖਦੇ ਆ, ਆਪਣੀਆਂ ਰਿਕੁਆਇਰਮੈਂਟਸ ਦੱਸਦੇ ਆ ਕਿ ਮੇਰੇ ਕੋਲ 40 ਬਜ਼ੁਰਗ ਹੈ ਜੀ, ਮੈਨੂੰ 40 ਕੰਬਲ ਚਾਹੀਦੇ ਆ। ਕੋਈ ਕਹਿੰਦਾ ਮੇਰੇ ਕੋਲ ਬੱਚੇ ਪੜ੍ਹਦੇ ਹੈਗੇ ਆ ਜੀ, ਮੈਨੂੰ ਕਿਤਾਬਾਂ ਦੇ ਸੈੱਟ ਚਾਹੀਦੇ ਆ। ਉਹ ਪੂਰੀਆਂ ਲਿਸਟਾਂ ਜਿਹੜੀਆਂ ਫਿਰ ਅਸੀਂ ਉਹਨਾਂ ਨੂੰ ਇੱਕ ਦੋ ਦਿਨਾਂ 'ਚ ਸਮਾਨ ਪੈਕ ਕਰਕੇ ਦੇ ਦਿੰਦੇ ਆ। ਸੋ ਤੁਹਾਡੇ ਘਰਾਂ 'ਚ ਅਲਮਾਰੀਆਂ 'ਚ ਜਿਹੜੀਆਂ ਕਿੰਨੇ ਸਾਲਾਂ ਤੋਂ ਉਹ ਚੀਜ਼ਾਂ ਪਈਆਂ, ਉਹ ਜਦੋਂ ਕਿਸੇ ਹੋਰ ਦੇ ਘਰ ਪਹੁੰਚਦੀਆਂ ਔਰ ਹੋਰ ਕਿਸੇ ਦੇ ਕੰਮ ਆਉਂਦੀਆਂ, ਜੋ ਉਹਨੂੰ ਖੁਸ਼ੀ ਮਿਲਦੀ ਹੈ ਨਾ, ਉਹ ਮਹਿਸੂਸ ਤੁਹਾਨੂੰ ਵੀ ਆਪਣੇ ਆਪ ਹੀ ਹੋਏਗੀ।
ਇੱਕ ਗੱਲ ਕਰੀਏ, ਵਰਕ ਕਿਵੇਂ ਕਰੂਗਾ? ਕਿਉਂਕਿ ਹੁਣ ਮੰਨ ਲਓ ਮੈਂ ਦਾਨ ਦੇਣਾ ਹੈ, ਮੈਂ ਕਿੱਦਾਂ ਸਿਟੀ ਨੀਡਸ ਜਾਂ ਨਗਰ ਨਿਗਮ ਨਾਲ ਕੰਟੈਕਟ ਕਰੂੰਗਾ? ਕਿਉਂਕਿ ਕਈਆਂ ਕੋਲ ਟਾਈਮ ਘੱਟ ਹੁੰਦਾ, ਪਰ ਸਮਾਨ ਪਿਆ ਉਹਨਾਂ ਨੂੰ ਦਾਨ ਵੀ ਦੇਣਾ ਵਾ, ਪਰ ਉਹਨਾਂ ਨੂੰ ਪਤਾ ਨਹੀਂ ਆਪਾਂ ਕਿੱਦਾਂ ਦਈਏ ਦਾਨ ਹੁਣ।
ਸਾਡਾ ਸਰ ਇੱਕ WhatsApp number ਹੈ 9310000925। ਇਸ ਨੰਬਰ ਤੇ ਤੁਸੀਂ ਸਿਰਫ ਆਪਣੇ ਮੋਬਾਈਲ ਤੋਂ ਇੱਕ WhatsApp type ਕਰਕੇ ਭੇਜਣਾ ਹੈ, ਦਾਨ। ਦਾਨ ਕਰਕੇ ਤੁਸੀਂ WhatsApp ਕਰੋਗੇ, ਤੁਹਾਨੂੰ ਲਿਸਟ ਆਫ ਉਹ ਆ ਜਾਂਦੀ ਹੈ, ਲੋਕੇਸ਼ਨਸ ਆ ਜਾਂਦੀ ਹੈ। ਸੋ ਜਿਹੜੇ ਵੀ ਏਰੀਆ 'ਚ ਤੁਸੀਂ ਰਹਿੰਦੇ ਹੋ, ਉੱਥੇ ਦੀ ਨੇੜਲੀ ਲੋਕੇਸ਼ਨ, ਜਿਵੇਂ ਭਾਰਤ ਨਗਰ ਚੌਂਕ ਹੈ ਜਾਂ BRS ਨਗਰ ਹੈ, ਤੁਸੀਂ ਉਹ ਲੋਕੇਸ਼ਨ ਸਿਲੈਕਟ ਜਿੱਦਾਂ ਹੀ ਕਰੋਗੇ WhatsApp ਤੇ, ਤੇ ਤੁਹਾਨੂੰ ਪੂਰੀ ਲਿਸਟ ਆਫ ਕਲੈਕਸ਼ਨ ਸੈਂਟਰ ਆ ਜਾਏਗੀ ਜਿਹੜੀ ਤੁਹਾਡੇ ਉਸ ਏਰੀਆ ਦੇ ਵਿੱਚ ਹੋਏਗੀ। ਸੋ ਤੁਹਾਡੇ ਘਰ ਤੋਂ ਜਿਹੜਾ ਸਭ ਤੋਂ ਨੇੜੇ ਪੈਂਦਾ, ਤੁਸੀਂ ਉਹਨੂੰ ਫੋਨ ਕਰਕੇ ਉੱਥੇ ਜਾ ਕੇ ਆਪਣਾ ਮਟੀਰੀਅਲ ਡੋਨੇਟ ਕਰ ਸਕਦੇ ਹੋ। ਲੇਕਿਨ ਕਈ ਕਈ ਜਗ੍ਹਾ ਤੇ ਜਿੱਥੇ ਸਾਨੂੰ ਲੋਕ ਕਹਿੰਦੇ ਆ ਕਿ ਜੀ ਮੈਂ ਤਾਂ ਟੇਬਲ ਡੋਨੇਟ ਕਰਨਾ ਹੈ, ਮੈਂ ਮੰਜੇ ਡੋਨੇਟ ਕਰਨੇ ਆ, ਅਲਮਾਰੀਆਂ ਡੋਨੇਟ ਕਰਨੀਆਂ, ਜਿਹੜੀਆਂ ਉਹ ਆਪ ਨਹੀਂ ਲਿਜਾ ਸਕਦੇ। ਜੇ ਕੋਈ ਹੈਵੀ ਸਮਾਨ ਹੁੰਦਾ, ਉਹ ਚੱਕਣ ਵਾਸਤੇ ਫਿਰ ਸਾਡੀਆਂ ਗੱਡੀਆਂ ਜਾਂ ਸਾਡੇ ਵੋਲੰਟੀਅਰ ਆ ਜਾਂਦੇ ਆ। ਪਰ ਆਮ ਜਿਹੜਾ ਛੋਟਾ ਸਮਾਨ ਸਾਡੇ ਕੋਲ ਜ਼ਿਆਦਾ, ਜਿਸ ਤਰ੍ਹਾਂ ਕੱਪੜਾ, ਬੈਡਿੰਗਸ ਵਗੈਰਾ, ਇਹ ਚੀਜ਼ਾਂ ਆਉਂਦੀਆਂ, ਇਹ ਲੋਕ ਆਪ ਹੀ ਦੇ ਜਾਂਦੇ ਆ ਕਲੈਕਸ਼ਨ ਸੈਂਟਰਸ ਤੇ।
ਜਿਹੜੇ ਤੁਸੀਂ ਹੁਣ ਵੋਲੰਟੀਅਰਸ ਕਹੇ ਆ ਜਾਂ ਗੱਡੀਆਂ ਜਾਊਗੀਆਂ, ਉਹਦੇ ਕੋਈ ਚਾਰਜੇਸ ਹੋਣਗੇ ਜਾਂ ਉਹ ਫ੍ਰੀ ਆਫ ਕੋਸਟ ਹੀ ਦਾਨ ਉੱਥੋਂ ਚੱਕ ਕੇ ਲਿਆਉਣਗੇ?
ਨਹੀਂ ਸਰ, ਇਹਦੇ ਕੋਈ ਚਾਰਜੇਸ ਨਹੀਂ ਹੁੰਦੇ ਪੂਰੇ ਇਵੈਂਟ ਦੇ, ਕਿਉਂਕਿ ਇਹਦੇ ਵਿੱਚ ਜਿਹੜੀ ਜਗ੍ਹਾ ਔਰ ਗੱਡੀਆਂ ਹੈ, ਉਹ ਸਾਨੂੰ ਮਿਊਨਿਸਪਲ ਕਾਰਪੋਰੇਸ਼ਨ ਪ੍ਰੋਵਾਈਡ ਕਰਦੀ ਹੈ, ਕਿਉਂਕਿ ਸਾਡੇ ਆਫੀਸ਼ੀਅਲ ਪਾਰਟਨਰਸ ਕਾਰਪੋਰੇਸ਼ਨ ਹੈ। ਔਰ ਉਹ ਕਿਉਂਕਿ ਸਵੱਛ ਭਾਰਤ ਦੇ ਅੰਡਰ ਜਿਹੜਾ ਟ੍ਰਿਪਲ ਆਰ ਮਾਡਲ ਹੈ, ਰਿਡਿਊਸ, ਰੀਯੂਜ਼, ਰੀਸਾਈਕਲ, ਇਹ ਚੀਜ਼ਾਂ ਉਹਦੇ ਵਿੱਚ ਪਲੇਸ ਹੁੰਦੀਆਂ। ਜਿਹੜੇ ਸਾਡੇ ਵੋਲੰਟੀਅਰਸ ਹੈਗੇ ਆ, ਉਹ ਸਾਨੂੰ ਮਾਰਸ਼ਲ ਏਡ ਪ੍ਰੋਵਾਈਡ ਕਰਦਾ ਹੈਗਾ। ਮਨਦੀਪ ਗੁੱਡੂ ਜੀ ਉਹਨਾਂ ਦੀ ਟੀਮ ਦੇ ਲੀਡਰ ਹੈਗੇ ਆ, ਉਹ ਵੀ ਸਾਡੇ ਤੋਂ ਕੋਈ ਇਹਦਾ ਕੋਈ ਚਾਰਜ ਨਹੀਂ ਹੁੰਦਾ। ਤੇ ਲੇਕਿਨ ਜਿਹੜੇ ਇਸ ਤੋਂ ਉੱਪਰ ਦੇ ਸਾਡੇ ਹੋਰ ਖਰਚੇ ਹੁੰਦੇ ਆ, ਕਿਉਂਕਿ ਇਹ ਤੁਹਾਨੂੰ ਪਤਾ ਵੀ ਇਵੈਂਟ ਕਰਨਾ ਹੋਏ ਤਾਂ ਹਜ਼ਾਰ ਤਰ੍ਹਾਂ ਦੇ ਹੋਰ ਖਰਚੇ ਹੁੰਦੇ ਆ, ਉਹ ਜਿਹੜੀ ਵੀ ਫਾਈਨੈਂਸ਼ੀਅਲ ਬਰਡਨ ਸਾਡਾ ਹੁੰਦਾ, ਉਹ ਐਕਟ ਹਿਊਮਨ ਸਾਨੂੰ ਸਪੋਰਟ ਕਰਦਾ ਹੈਗਾ। ਰਾਸ਼ਨ ਪਾਣੀ ਜਿਹੜਾ ਸਾਡੇ ਵੋਲੰਟੀਅਰ ਨੂੰ ਚਾਹੀਦਾ ਹੈ, ਉਹ ਏਕਨੂਰ ਤੋਂ ਆ ਜਾਂਦਾ। ਸੋ ਅਸੀਂ ਰਲ ਮਿਲ ਕੇ ਸਾਰੇ ਜਣੇ ਕਰਦੇ ਹਾਂ। ਅਸੀਂ ਕਿਸੇ ਡੋਨਰ ਤੋਂ ਕੋਈ ਚਾਰਜੇਸ, ਸਮਾਨ ਚੱਕਣ ਦੇ, ਰੱਖਣ ਦੇ, ਇਹਨਾਂ ਚੀਜ਼ਾਂ ਦੇ ਕੋਈ ਚਾਰਜੇਸ ਨਹੀਂ ਲੈਂਦੇ ਜੀ।
ਕਈ ਵਾਰ ਹੁੰਦਾ ਨਾ, ਕੋਈ ਡੋਨਰ ਕਹਿੰਦਾ ਮੈਂ ਤਾਂ ਕੈਸ਼ ਦੀ ਡੋਨੇਸ਼ਨ ਕਰਨੀ ਹੈ ਜਾਂ ਮੈਂ ਮਨੀ ਦੀ ਡੋਨੇਸ਼ਨ ਕਰਨੀ ਹੈ, ਜਿਹਨੂੰ ਲੋੜ ਆ ਮੈਨੂੰ ਦੱਸ ਦਿਓ, ਮੈਂ ਪੇਮੈਂਟ ਕਰ ਦਿੰਦਾ। ਤੇ ਇਦਾਂ ਦੀ ਕੋਈ ਫੈਸਿਲਿਟੀ ਹੈ ਕਿ ਜੇ ਕਿਸੇ ਨੂੰ ਕੈਸ਼ ਦੀ ਨੀਡ ਆ, ਜਿੱਦਾਂ ਤੁਸੀਂ ਦੱਸਿਆ ਸੀਗਾ ਥੋੜੀ ਦੇਰ ਪਹਿਲਾਂ ਕਿ ਅਸੀਂ ਮਕਾਨ ਬਣਾਉਣੇ ਆ ਲੋਕਾਂ ਦੇ, ਇਦਾਂ ਦੀ ਕੋਈ ਹੈ ਕਿ ਹਾਂ ਵੀ ਤੁਸੀਂ ਕੈਸ਼ ਦੇ ਸਕਦੇ ਹੋ ਜਾਂ ਕੋਈ ਸਮਾਨ ਇਦਾਂ ਦਾ ਕਿ ਉਹਦਾ ਮਕਾਨ ਬਣਨ ਦੇ ਵਿੱਚ ਜਿਹੜੀ ਹੈਲਪ ਹੋ ਸਕੇ?
ਦੇਖੋ, ਜਿਹੜੇ ਅਸੀਂ 32 ਦੇ ਕਰੀਬ ਮਕਾਨ ਬਣਾ ਨਹੀਂ ਰਹੇ, ਰੀਫਰਬਿਸ਼ ਕਰ ਰਹੇ ਹਾਂ ਇੱਕ ਤਰੀਕੇ ਦੇ ਨਾਲ, ਜਿਹੜੇ ਨੁਕਸਾਨ ਜਿਨ੍ਹਾਂ ਨੂੰ ਹੋਇਆ, ਉਹਦੇ ਵਿੱਚ ਸਾਨੂੰ ਜ਼ਰੂਰਤ ਪੈ ਰਹੀ ਹੈ ਇੱਟਾਂ, ਸੀਮੈਂਟ, ਰੇਤਾ, ਟਾਈਲਾਂ, ਬਾਲੇ, ਇਹਨਾਂ ਚੀਜ਼ਾਂ ਦੀ ਲੋੜ ਪੈ ਰਹੀ ਹੈ। ਜੇ ਕੋਈ ਬੰਦਾ ਇਹ ਚੀਜ਼ਾਂ ਸਾਨੂੰ ਦੇਣਾ ਚਾਹੁੰਦਾ ਹੈ, ਉਹ ਸਾਡੇ ਕਿਸੇ ਵੀ ਕਲੈਕਸ਼ਨ ਸੈਂਟਰ ਦਾ ਨੰਬਰ ਜਿਹੜਾ ਉਹ ਤੋਂ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦਾ। ਜੇ ਉਹ ਕਹਿੰਦਾ ਕਿ ਮੈਂ ਕੋਈ ਕੈਸ਼ ਦੇਣਾ, ਸਾਡੇ ਕੋਲ ਕੈਸ਼ ਲੈਣ ਦੀ ਪ੍ਰੋਵੀਜ਼ਨ ਨਹੀਂ ਹੈ। ਆਨਲਾਈਨ ਸਾਡਾ ਸਿਸਟਮ ਹੁੰਦਾ। ਸਾਡੀ ਵੈਬਸਾਈਟ ਹੈ cityneeds.info, www.cityneeds.info। ਇਹਦੇ ਤੇ ਸਾਡੇ ਅਲੱਗ-ਅਲੱਗ ਜ਼ਰੂਰਤਾਂ ਦੀ ਲਿਸਟ ਪਈ ਹੋਈ ਹੈ ਔਰ ਅਲੱਗ-ਅਲੱਗ NGOs ਦੇ ਡਿਟੇਲਸ ਪਈਆਂ ਹੋਈਆਂ। ਸੋ ਤੁਸੀਂ ਜਿਹੜੇ NGO ਦਾ ਪ੍ਰੋਜੈਕਟ ਸਿਲੈਕਟ ਕਰਦੇ ਹੋ, ਤੁਸੀਂ ਉਹਦੇ ਲਿੰਕ ਤੇ ਜਾ ਕੇ ਤੁਸੀਂ ਆਨਲਾਈਨ ਡੋਨੇਟ ਕਰਦੇ ਹੋ ਤੇ ਉਸ NGO ਨੂੰ ਤੁਹਾਡਾ ਪੈਸਾ ਜਿਹੜਾ ਉਹ ਵੈਬਸਾਈਟ ਤੋਂ ਪਹੁੰਚ ਜਾਂਦਾ ਹੈ। ਕੈਸ਼ ਲੈਣ ਦੀ ਸਾਡੇ ਕੋਲ ਕੋਈ ਪ੍ਰੋਵੀਜ਼ਨ ਨਹੀਂ ਹੈ।
ਸਿਟੀ ਨੀਡਸ ਇੱਕ ਮਾਧਿਅਮ ਹੈ ਲੋਕਾਂ ਦੀ ਹੈਲਪ ਕਰਨ ਦੇ ਲਈ।
ਬਿਲਕੁਲ ਸਹੀ ਕਿਹਾ ਤੁਸੀਂ। ਅਸੀਂ ਸਿਰਫ ਇੱਕ ਮਾਧਿਅਮ ਆ, NGOs ਨੂੰ ਡੋਨਰਸ ਨਾਲ ਜੋੜਨਾ, ਵੋਲੰਟੀਅਰਸ ਨਾਲ ਜੋੜਨਾ, ਜ਼ਰੂਰਤਮੰਦਾਂ ਨੂੰ ਬੇਸਿਕਲੀ ਵੈਰੀਫਾਈ ਕਰਨਾ ਔਰ ਉਹਨਾਂ ਦੀਆਂ ਜ਼ਰੂਰਤਾਂ ਨੂੰ ਅਸੀਂ ਇਕੱਠੇ ਕਰਕੇ ਡੋਨਰਸ ਤੱਕ ਲੈ ਕੇ ਜਾਂਦੇ ਹਾਂ।
ਹੁਣ ਤੁਸੀਂ ਕਿਹਾ ਜ਼ਰੂਰਤਮੰਦਾਂ ਦੀ ਅਸੀਂ ਵੈਰੀਫਾਈ ਕਰਦੇ ਹਾਂ। ਹੁਣ ਮੰਨ ਲਓ ਕਿ ਕਿਸੇ ਨੇ ਤੁਹਾਨੂੰ ਡੋਨੇਸ਼ਨ ਦੇ ਦਿੱਤੀ ਕਿ ਜੀ 50 ਪੈਂਟਾਂ ਮੇਰੇ ਘਰੇ ਪਈਆਂ, ਲੈ ਜਾਓ, ਤੇ ਉਹ ਤੁਹਾਨੂੰ ਤੁਹਾਡੇ ਸਪੋਟ ਤੇ ਦੇ ਵੀ ਗਿਆ। ਹੁਣ ਉਹ ਵੈਰੀਫਾਈ ਕਿਵੇਂ ਹੋਊਗਾ ਕਿ ਇਹ ਸਹੀ ਬੰਦੇ ਦੇ ਹੱਥ ਜਾਣ, ਸਹੀ ਬੰਦਾ ਇਹਨੂੰ ਯੂਜ਼ ਕਰੇ? ਕਿਉਂਕਿ ਨਾ ਦੇਖਿਆ ਗਿਆ ਕਿ ਪੁਰਾਣੇ ਕੱਪੜਿਆਂ ਦੀ ਰੀਸੇਲਿੰਗ ਦਾ ਬੜਾ ਅੱਜ ਕੱਲ੍ਹ ਟ੍ਰੈਂਡ ਆ ਗਿਆ, ਜਿਹੜੀ ਫੜੀਆਂ ਤੇ ਵਿਕਦੀ ਪਈ ਹੈ, ਕਿ ਗਲਤ ਹੱਥਾਂ 'ਚ ਨਾ ਜਾਵੇ, ਕਿਉਂਕਿ ਜਿਹਨੇ ਦਾਨ ਦੇਣਾ ਉਹ ਵੀ ਚਾਹੁੰਦਾ ਕਿ ਚੰਗੇ ਲੋਕ ਇਹਨੂੰ ਪਾਣ, ਕਿ ਉਹਨੂੰ ਵੀ ਮਾਣ ਮਹਿਸੂਸ ਹੋਵੇ ਕਿ ਮੈਂ ਸਹੀ ਜਗ੍ਹਾ ਦਾਨ ਦਿੱਤਾ।
ਬਿਲਕੁਲ ਸਹੀ ਗੱਲ ਹੈ ਜੀ। ਸਾਰਾ ਜਿਹੜਾ ਇਹ ਦਾਨ ਦਾ ਜਿਹੜਾ ਸਿਸਟਮ ਹੈ, ਇਹ ਟਰਸਟ ਦੇ ਉੱਪਰ ਚੱਲਦਾ ਹੈ। ਅਸੀਂ ਤੁਹਾਨੂੰ ਇਹ ਨਹੀਂ ਦੱਸ ਸਕਦੇ ਵੀ ਜੇ ਤੁਸੀਂ 50 ਪੈਂਟਾਂ ਦਿੱਤੀਆਂ ਕਿ ਉਹ ਪੈਂਟ ਕਿਹੜੇ-ਕਿਹੜੇ ਬੰਦੇ ਨੂੰ ਗਈ, ਲੇਕਿਨ ਮੈਂ ਤੁਹਾਨੂੰ ਇਹ ਜ਼ਰੂਰ ਦੱਸ ਸਕਦਾ ਅਖੀਰ ਦੇ ਵਿੱਚ ਕਿ 10 ਪੈਂਟਾਂ ਇਸ NGO ਨੂੰ ਗਈਆਂ, 20 ਪੈਂਟਾਂ ਉਸ NGO ਨੂੰ ਗਈਆਂ, ਲੇਕਿਨ ਅਖੀਰ ਵਾਲਾ ਬੰਦਾ ਕੌਣ ਸੀਗਾ, ਉਹ ਮੇਰੇ ਲਈ ਜਾਣਨਾ ਬਹੁਤ ਮੁਸ਼ਕਿਲ ਹੈ, because ਤਕਰੀਬਨ ਸਾਡੇ ਕੋਲ 1 ਲੱਖ ਯੂਨਿਟ ਕੱਪੜੇ ਦਾ ਆਉਂਦਾ ਹੈ। ਸੋ ਅਸੀਂ NGO wise ਤਾਂ ਦੱਸ ਸਕਦੇ ਹਾਂ ਵੀ ਕਿਹੜੇ NGO ਨੂੰ ਅਸੀਂ ਕਿੰਨਾ ਸਮਾਨ ਦਿੱਤਾ, ਕਿਹੜੀ ਕੁਆਂਟੀਟੀ ਦਿੱਤੀ।
ਮਤਲਬ NGO ਉਹ ਉਸ ਨੂੰ ਹੈਲਪ ਕਰੂਗੀ ਅੱਗੇ ਡੋਨੇਟ ਕਰਨ ਲਈ ਜਿਹਨੂੰ ਲੋੜ ਆ। ਮਤਲਬ ਸਾਰਾ ਟਰਾਂਸਪੇਰੈਂਟ ਤਰੀਕੇ ਨਾਲ ਹੋਊਗਾ, ਐਨਜੀਓ ਉਹਨੂੰ ਵੈਰੀਫਾਈ ਕਰੂਗੀ।
ਹਾਂ, ਕਿਉਂਕਿ ਐਨਜੀਓਜ਼ ਦੇ ਕੋਲ ਆਪਣੇ ਬੰਦੇ ਹੁੰਦੇ ਆ ਜੀ। ਕਿਸੇ ਆਸ਼ਰਮ ਦੇ ਵਿੱਚ, ਕਿਸੇ ਸਕੂਲ ਦੇ ਵਿੱਚ, ਉਹਨੂੰ ਪਤਾ ਹੈ ਮੇਰੇ ਕੋਲ 60 ਬੱਚੇ ਹੈ, ਮੈਨੂੰ 60 ਬੈਗ ਚਾਹੀਦੇ ਆ। ਸਾਨੂੰ ਵੀ ਪਤਾ ਇਹਨਾਂ ਕੋਲ 60 ਬੈਗ ਹੈ, ਜੇ ਕੋਈ 200 ਮੰਗੂਗਾ ਤੇ ਅਸੀਂ ਦੇਵਾਂਗੇ ਹੀ ਨਹੀਂ। ਸੋ ਉਦੋਂ 60 ਜੇ ਉਹਨਾਂ ਨੇ ਮੰਗੇ ਤੇ ਅਸੀਂ ਬੇਫਿਕਰ ਹੋ ਕੇ ਦੇ ਸਕਦੇ ਆ। ਇਹਦਾ ਬੈਸਟ ਤਰੀਕਾ ਕੀ ਹੈ ਕਿ ਜਿੱਦਣ ਸਾਡਾ ਫਾਈਨਲ ਡੇ ਹੁੰਦਾ ਹੈ ਡਿਸਟ੍ਰੀਬਿਊਸ਼ਨ ਦਾ, 28 ਤਰੀਕ ਨੂੰ ਅਸੀਂ ਪੂਰਾ ਮੇਲਾ ਜਿਹੜਾ ਹੈ ਸਟੇਡੀਅਮ 'ਚ ਲਗਾਉਂਦੇ ਆ। ਉੱਥੇ ਅਸੀਂ ਆਪਣੇ ਸਾਰੇ ਡੋਨਰਸ ਨੂੰ ਇਨਵਾਈਟ ਕਰਦੇ ਹਾਂ ਵੀ ਤੁਸੀਂ ਆਓ, ਦੇਖੋ ਤੁਹਾਡਾ ਸਮਾਨ ਕਿੱਦਾਂ ਡਿਸਪਲੇ ਹੋਇਆ ਹੋਇਆ ਔਰ ਇਹ 100 150 ਉੱਥੇ ਐਨਜੀਓਜ਼ ਆਏ ਹੋਏ ਹੈ, ਕਿਹਨੂੰ ਕਿਹਨੂੰ ਕਿਹੜਾ ਕਿਹੜਾ ਸਮਾਨ ਜਾ ਰਿਹਾ, ਕਿਹੜੀ ਪੈਂਟ ਔਰ ਕਿਹੜੀ ਸ਼ਰਟ ਕਿਹਨੂੰ ਕਿਸ ਬੰਦੇ ਨੂੰ ਗਈ, ਇਹ ਨਹੀਂ ਮੈਂ ਦੱਸ ਸਕਦਾ, ਲੇਕਿਨ ਕਿਹੜੇ ਐਨਜੀਓ ਨੂੰ ਕਿੰਨਾ ਸਮਾਨ ਗਿਆ, ਇਹ ਅਸੀਂ ਤੁਹਾਨੂੰ ਪਿਛਲੇ ਸਾਲਾਂ ਦਾ ਵੀ ਵੇਰਵਾ ਜਿਹੜਾ ਉਹ ਪ੍ਰੋਵਾਈਡ ਕਰ ਸਕਦੇ ਹਾਂ।
ਤੇ ਹੁਣ ਕਦੋਂ ਤੋਂ ਲੈ ਕੇ ਕਦੋਂ ਤੱਕ ਇਹ ਦਾਨ ਮਹੋਤਸਵ ਚੱਲੇਗਾ? ਕਦੋਂ ਤੁਸੀਂ ਕਲੈਕਸ਼ਨ ਕਰਨੀ ਹੈ ਤੇ ਕਦੋਂ ਡੋਨੇਟ ਕਰਨਾ ਇਹਨੂੰ?
ਇਸ ਲਈ 2 ਤੋਂ ਲੈ ਕੇ 8 ਅਕਤੂਬਰ ਤੱਕ ਸਾਡੇ ਕਲੈਕਸ਼ਨ ਸੈਂਟਰਸ ਖੁੱਲੇ ਰਹਿਣਗੇ। 9 ਤੋਂ ਲੈ ਕੇ 17 ਤਰੀਕ ਤੱਕ ਅਸੀਂ ਇਹਨਾਂ ਦੀ ਲਿਫਟਿੰਗ ਕਰਾਂਗੇ ਔਰ ਫਿਰ ਅਸੀਂ ਇਹਦੀ ਸੈਗਰੀਗੇਸ਼ਨ ਕਰਾਂਗੇ, ਕਿਉਂਕਿ ਸਾਨੂੰ ਸਮਾਨ ਮਿਕਸਡ ਹੋ ਕੇ ਆਉਂਦਾ। ਸੋ ਅਸੀਂ ਉਹਨਾਂ ਦੇ ਕੱਪੜਿਆਂ ਦੇ ਸੈੱਟ, ਜੁੱਤਿਆਂ ਦੇ ਸੈੱਟ ਅਲੱਗ-ਅਲੱਗ ਬਣਾਉਣੇ ਪੈਂਦੇ ਆ, ਕਿਉਂਕਿ ਅਸੀਂ ਐਜ਼ it is ਨਹੀਂ ਦੇ ਸਕਦੇ। ਕਈ ਮਾੜੀਆਂ ਚੰਗੀਆਂ ਚੀਜ਼ਾਂ ਵੀ ਆਉਂਦੀਆਂ, ਉਹਨਾਂ ਨੂੰ ਕੱਢਣਾ ਹੁੰਦਾ, ਸੌਰਟਿੰਗ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਐਤਕੀ ਵੀ ਦੀਵਾਲੀ ਥੋੜੀ ਜਲਦੀ ਹੈ, ਸੋ ਅਸੀਂ ਜਿਹੜੀ ਡਿਸਟ੍ਰੀਬਿਊਸ਼ਨ ਦਾ ਇਵੈਂਟ ਹੈ ਉਹ ਦੀਵਾਲੀ ਤੋਂ 3-4 ਦਿਨ ਬਾਅਦ ਕਰਾਂਗੇ ਸਰ। ਸੋ ਇਹ ਪ੍ਰੋਸੀਜਰ ਰਹੇਗਾ। 2 ਤੋਂ 8 ਤਰੀਕ ਤੱਕ ਕਲੈਕਸ਼ਨ ਸੈਂਟਰ ਸਵੇਰੇ 9 ਤੋਂ ਲੈ ਕੇ 6 ਵਜੇ ਤੱਕ ਖੁੱਲੇ ਹੁੰਦੇ ਆ। ਨੰਬਰ ਤੁਹਾਨੂੰ ਮੈਂ ਦੱਸਤਾ ਹੈਗਾ, ਇਹਦੇ ਤੇ WhatsApp ਤੇ ਦਾਨ ਲਿਖ ਕੇ ਤੁਸੀਂ ਲਿਸਟ ਲੈ ਸਕਦੇ ਹੋ ਔਰ 9 ਤੋਂ ਲੈ ਕੇ 17 ਤੱਕ ਅਸੀਂ ਇਹਦੀ ਲਿਫਟਿੰਗ ਕਰਾਂਗੇ ਔਰ 27 ਤਰੀਕ ਨੂੰ ਇਹਦੀ ਡਿਸਟ੍ਰੀਬਿਊਸ਼ਨ ਕਰਾਂਗੇ ਅਸੀਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਪਹਿਲਾਂ ਮੇਰਾ ਇੱਕ ਹੋਰ ਸਵਾਲ ਆ ਕਿ ਨਗਰ ਨਿਗਮ ਤਾਂ ਤੁਹਾਡੀ ਸਹਾਇਤਾ ਕਰੇ, ਕਿ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਹੈ ਕਿ ਡੀਸੀ ਸਾਹਿਬ ਕੋਈ ਹੈਲਪ ਕਰ ਰਹੇ ਹੋਣ ਕਿ ਹਾਂ ਵੀ ਅਸੀਂ ਵੀ ਸਿਟੀ ਨੀਡਸ ਦੇ ਨਾਲ ਹੁਣ ਐਡਮਿਨਿਸਟ੍ਰੇਸ਼ਨ ਨਾਲ ਖੜਾ ਵਾ?
ਬੇਸਿਕਲੀ ਤਾਂ ਜੀ ਇਹ 'ਚ ਕੋਈ ਦੋ ਰਾਏ ਹੀ ਨਹੀਂ ਹੈ, ਕਿਉਂਕਿ ਅੱਜ ਤੱਕ ਸਾਨੂੰ ਹਮੇਸ਼ਾ ਡੀਸੀ ਆਫਿਸ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ, ਪੁਲਿਸ ਕਮਿਸ਼ਨਰ ਆਫਿਸ ਨੇ, ਸਿਵਲ ਸਰਜਨ ਆਫਿਸ ਨੇ, ਡਿਸਟ੍ਰਿਕਟ ਫੋਰੈਸਟ ਆਫਿਸਰ ਨੇ ਜੋ ਸਾਡੇ ਨੂੰ ਸਪੋਰਟ ਕੀਤੀ ਹੈ, ਉਹਨਾਂ ਦੀ ਵਜ੍ਹਾ ਕਰਕੇ ਹੀ ਅਸੀਂ ਇਹ ਸਾਰਾ ਕੁਝ ਕਰ ਪਾ ਰਹੇ ਹਾਂ। ਆਪਣੇ ਲੈਵਲ ਤੇ ਸਾਡੀ ਔਕਾਤ ਨਹੀਂ ਸੀਗੀ ਕਿ ਅਸੀਂ ਇਹ ਸਾਰਾ ਕੁਝ ਕਰ ਪਾਉਂਦੇ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਖਾਸ ਤੌਰ ਤੇ ਹੁਣ ਐਤਕੀ ਹਿਮਾਂਸ਼ੂ ਜੀ ਦਾ, ਜਿਹੜੇ ਕਿ ਆਊਟ ਆਫ the ਵੇ ਜਾਂਦੇ ਆ ਹਮੇਸ਼ਾ ਨੀਡੀ ਲੋਕਾਂ ਦੀ ਹੈਲਪ ਕਰਨ ਲਈ। ਅਦਿੱਤਿਆ ਜੀ ਦਾ, ਮਿਊਨਿਸਪਲ ਕਮਿਸ਼ਨਰ ਜਿਹੜੇ ਹੈ, ਜਿਨ੍ਹਾਂ ਨੇ ਸਾਨੂੰ ਫੇਰ ਐਤਕੀ ਸਾਰੇ ਸੰਸਾਧਨ ਮੁਹੱਈਆ ਕਰਾਏ ਹੈ ਇਹ ਦਾਨ ਉਤਸਵ ਕਰਨ ਵਾਸਤੇ। ਪ੍ਰਸ਼ਾਸਨ ਤੋਂ ਬਿਨਾਂ ਅਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਸਰ।
ਤੇ ਹੁਣ ਲੋਕਾਂ ਨੂੰ ਕੀ ਅਪੀਲ ਹੈ? ਲੁਧਿਆਣਾ ਵਾਸੀ ਬੜੇ ਕਹਿੰਦੇ ਦਿਲ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਜੀ, ਲੁਧਿਆਣੇ ਵਾਲੇ ਤੇ ਪੰਜਾਬ ਵਾਲੇ ਬਹੁਤ ਦਿਲ ਵਾਲੇ ਬੰਦੇ ਆ। ਹਰ ਸਾਲ ਬਹੁਤ ਹੁੰਮ ਹੁਮਾ ਕੇ ਲੋਕਾਂ ਨੇ ਯੋਗਦਾਨ ਪਾਇਆ ਹੈ। ਪਰ ਐਤਕੀ ਮੇਰੀ ਖਾਸ ਤੌਰ ਤੇ ਅਪੀਲ ਹੈ, ਕਿਉਂਕਿ ਸਾਡਾ ਫੋਕਸ ਵੀ ਜ਼ਿਆਦਾ ਫਲੱਡ ਅਫੈਕਟਡ ਏਰੀਆਜ਼ ਤੇ ਰਹੇਗਾ, ਸੋ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਕੇ ਤੁਸੀਂ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਅਸੀਂ ਜ਼ਰੂਰਤਮੰਦਾਂ ਤੱਕ ਤੁਹਾਡੀਆਂ ਮਦਦ ਨੂੰ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਈਏ। Thank you ਜੀ।
ਜੇ ਤੁਹਾਡੇ ਘਰ ਦੇ ਵਿੱਚ ਵੀ ਇਦਾਂ ਦਾ ਕੁਝ, ਜਿਹੜੀ ਚੀਜ਼ ਤੁਹਾਡੇ ਲਈ ਜ਼ਰੂਰੀ ਨਹੀਂ ਹੈ ਪਰ ਕਿਸੇ ਲਈ ਉਹ ਜ਼ਰੂਰੀ ਹੋ ਸਕਦੀ ਹੈ, ਉਹ ਪਈ ਹੈ ਤੇ ਦਾਨ ਮਹੋਤਸਵ ਦੇ ਵਿੱਚ ਉਹਨੂੰ ਦਾਨ ਕਰੋ ਤੇ ਉਹਦਾ ਪੁੰਨ ਤੁਸੀਂ ਜ਼ਰੂਰ ਖੱਟ ਸਕਦੇ ਹੋ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.